ਅੱਜ ਲੋਕ ਜਿੱਥੇ ਕੁੜੀਆਂ ਨੂੰ ਕੁੱਖ ਵਿੱਚ ਹੀ ਮਾਰ ਰਹੇ ਹਨ ਅਤੇ ਕਹਿੰਦੇ ਹਨ ਕਿ ਕੁੜੀਆਂ ਮੁੰਡਿਆਂ ਦਾ ਮੁਕਾਬਲਾ ਨਹੀਂ ਕਰ ਸਕਦੀਆਂ, ਇਹ ਗੱਲ Moga ਦੇ ਇੱਕ ਦੁਕਾਨਦਾਰ ਦੀਆਂ Dhiyan ਦੁਆਰਾ ਝੂਠ ਸਾਬਿਤ ਕਰ ਦਿੱਤੀ ਗਈ। ਦਰਅਸਲ Moga ਦੇ ਇੱਕ ਦੁਕਾਨਦਾਰ ਦੇ ਮਾਲਕ ਓਮ ਸ਼ਰਮਾ ਦਾ ਕਹਿਣਾ ਹੈ ਕਿ ਉਹ ਲਗਭਗ 6 ਤੋਂ 7 ਸਾਲ ਪਹਿਲਾਂ ਦਿੱਲੀ ਤੋਂ Moga ਆਇਆ ਸੀ। ਇੱਥੇ ਆ ਕੇ ਉਸਨੇ ਛੋਲੇ ਭਟੂਰੇ ਦਾ ਕੰਮ ਸ਼ੁਰੂ ਕੀਤਾ ਸੀ, ਪਰ ਜਦੋਂ ਕਰੋਨਾ ਸ਼ੁਰੂ ਹੋਇਆ, ਓਮ ਸ਼ਰਮਾ ਦਾ ਕਾਰੋਬਾਰ ਠੱਪ ਹੋ ਗਿਆ। ਉਸਦੇ ਨਾਲ ਕੰਮ ਕਰਨ ਵਾਲੇ ਸਾਰੇ ਕਾਰੀਗਰ ਵਾਪਸ ਆਪਣੇ ਪਿੰਡ ਚਲੇ ਗਏ ਅਤੇ ਹੁਣ ਜਦੋਂ ਸਰਕਾਰ ਨੇ ਉਹਨਾਂ ਨੂੰ ਕੰਮ ਕਰਨ ਦਿੱਤਾ ਹੈ ਤਾਂ ਉਹਨਾਂ ਨੂੰ ਕਾਰੀਗਰ ਨਹੀਂ ਮਿਲ ਰਹੇ। ਤਾਂ ਉਸ ਦੀਆਂ Dhiyan ਨੇ ਆਪਣੇ ਪਿਤਾ ਨਾਲ ਮਿਲ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ ਦੀ ਸੋਚੀ ਅਤੇ ਅੱਜ ਉਹ ਆਪਣੇ ਪਿਤਾ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀਆਂ ਹਨ ਅਤੇ ਨਾਲ ਨਾਲ ਆਪਣੀ ਆਨਲਾਈਨ ਪੜ੍ਹਾਈ ਵੀ ਕਰ ਰਹੀਆਂ ਹਨ।
ਅੱਜ ਦੇ ਟਾਈਮ ਦੇ ਵਿੱਚ ਜਿਹੜੇ ਮਾਪੇ ਸੋਚਦੇ ਹਨ ਕਿ ਸਾਡੀ Dhiyan ਜੰਮ ਜਾਂਦੀਆਂ ਹਨ ਤੇ ਉਹਨਾਂ ਨੂੰ ਲਵਾਰਿਸ ਛੱਡ ਜਾਂਦੇ ਆ, ਪਰ ਇੱਕ ਇਹੋ ਜਿਹੀ ਮੋਗੇ ਦੀ ਮਿਸਾਲ ਹੈ ਓਮ ਕੁਮਾਰ ਜੀ, ਜਿਨ੍ਹਾਂ ਦੀ ਤਿੰਨ ਕੁੜੀਆਂ ਹਨ ਤੇ ਤਿੰਨੋਂ ਕੁੜੀਆਂ ਉਹਨਾਂ ਨਾਲ ਸਹਾਇਤਾ ਕਰ ਰਹੀਆਂ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਬਾਰੇ। ਓਮ ਜੀ, ਤੁਹਾਡੀਆਂ ਤਿੰਨ ਕੁੜੀਆਂ ਤੇ ਤਿੰਨੋਂ ਤੁਹਾਡੇ ਨਾਲ ਸਹਾਇਤਾ ਕਰਵਾਉਂਦੀਆਂ, ਕੀ ਕਹਿੰਦੇ ਇਸ ਬਾਰੇ?
ਅਸੀਂ ਜੀ बहुत अच्छा महसूस करते हैं, ये हमारी जान है और ये हमारे साथ ही खड़ी होती हैं जब भी है। ये एक मिसाल ही है कि एक एग्जाम्पल ही मैं दुनिया को देना चाहता हूँ कि मतलब जो भी है, ਕੁੜੀਆਂ ਹਰ ਇੱਕ ਕੁਝ ਕਰ ਸਕਦੀ हैं। ਮਾਂ ਪਿਓ ਵਾਸਤੇ ਇਹ ਸੋਚ ਵੀ ਜ਼ਿਆਦਾ ਸਕਦੀ हैं, ਮੁੰਡੇ ਨਾਲ ਜ਼ਿਆਦਾ ਹੀ ਸੋਚਦੀ ਹੈ ਵੀ ਮਾਂ ਪਿਓ ਦੇ ਬਾਰੇ। तो ये मेरे साथ के साथ खड़ी हैं, इन्हीं के करके मैं अपना कारोबार कर रहा हूँ, दो वक्त की रोटी मुझे मिल रही है।
ਦੋਸਤੋ, ਇਹ ਸਨ ਓਮ ਜੀ, ਜਿਨ੍ਹਾਂ ਨੇ ਦੱਸਿਆ ਕੁੜੀਆਂ ਦੀ ਸਹਾਇਤਾ ਨਾਲ ਹੀ ਇਹ ਇਸ ਟਾਈਮ ਕੰਮ ਕਰ ਪਾ ਰਹੇ ਨੇ। ਆ ਕੁੜੀਆਂ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। बेटा, क्या नाम क्या आपका?
रोशनी।
रोशनी जी, आप अपने पापा के साथ काम करते हो, आपको कैसा महसूस हो रहा है?
मुझे बहुत अच्छा लगता है क्योंकि पापा यहाँ अकेले काम करते थे तो वो अकेले पैसे कमाते थे। अब हमको पता लग गया कि वो कितना मेहनत करके हमारे स्कूल की फ़ीस, ट्यूशन फीस, हमारे और भी जो काम है वो उनके पैसे कैसे देते थे।
आप अपने पापा की सहायता करते हो?
मुझे अपने पापा की सहायता करके बहुत अच्छा लगता है क्योंकि आगे भी अगर मैं बड़ी होऊंगी ना, मुझे भी इस पे कुछ सीख मिलेगा क्योंकि मैं और भी लड़कियों को बता सकती हूँ। इससे मैं क्या, जब मेरा स्कूल खुलेगा, मैं बताऊंगी कि उनको मैंने क्या किया, क्या उनको भी सीख मिलेगी, है ना, कि मैंने क्या क्या किया है, फिर वो भी कुछ कर सकेंगे।
ਦੋਸਤੋ, ਇਹ ਸਨ ਬੱਚੇ ਜਿਨ੍ਹਾਂ ਨੇ ਦੱਸਿਆ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਦੀ ਸਹੇਲੀਆਂ ਨੂੰ ਤੇ ਬੱਚਿਆਂ ਨੂੰ ਵੀ ਦੱਸਣਗੇ ਕਿ ਮਾਪੇ ਦੀ ਸਹਾਇਤਾ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ।
ਮੋਗੇ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.